ਆਹ ਨਾ ਸੱਤ ਮਹੀਨਿਆਂ ਦੀ ਗੱਭਣ, ਪੰਜ ਕਿਲੋ ਦੁੱਧ ਹਾਜ਼ਰ ਆ। ਆ ਦੇਖਿਓ ਮਿੱਤਰੋ, ਬਾਈ ਕਹਿੰਦਾ ਇਹਨੇ ਨਾ ਵੀਹ ਕਿਲੋ ਦੁੱਧ ਮੰਨ ਕੇ ਲੈ ਲੇ ਕੋਈ ਇੱਕ ਪੈਂਹਠ ਦੀ। ਰੇਟ ਅੱਸੀ ਹਜ਼ਾਰ ਰੁਪਿਆ ਰੇਟ ਆ ਆਹ। ਦਾ।
ਘਾਟ ਪੂਰਾ ਝੋਟੀ ਦਾ, ਤਾਈਏ ਰੇਟ ਜਾਇਜ਼ ਕੀਤਾ ਕਿ ਦੰਦ ਵੱਜਿਆ।
ਅੱਛਾ, ਲੈ ਸੂਏ ਦੇਖਿਓ ਜਗਾੜ ਮਿੰਟੇ ਦਾ।
ਬਾਕੀ ਝੋਟੀ 'ਚ ਬ੍ਰਾਂਡਡ ਝੋਟੀ ਆ, ਕੋਈ ਉਹ ਨਹੀਂ।
ਇਹ ਆ ਦੇਖਿਓ, ਲੈ ਹੁਣ ਕੱਲਾ ਕੱਲਾ ਥਣ ਆ ਮਿੱਤਰੋ ਲੇਵੇ ਨੂੰ ਜਿਹੜਾ ਲੱਗਿਆ ਹੋਇਆ। ਲੈ ਵੀ ਆਹ ਝੋਟੀ ਚੈੱਕ ਕਰ ਲਿਓ, ਦੂਜਾ ਸੂਆ। ਠੀਕ ਹੈ।
ਹਾਂ,
ਲੈ ਵੀ ਆਹ ਅਠਾਰਾਂ ਉੱਨੀ ਕਿਲੋ ਵਾਲੀ ਨਾ ਬੂਰੀ ਚੈੱਕ ਕਰ ਲਓ। ਲੈ ਵੀ ਆਹਾ ਵਹਿੜ ਦਾ ਕੱਦ ਕਾਠ ਬਹੁਤ ਆ, ਪਹਿਲੇ ਸੂਏ ਪੱਚੀ ਲੀਟਰ, ਪਹਿਲਾ ਸੂਆ ਖੀਰੀ ਵਹਿੜ। ਸਤਿ ਸ਼੍ਰੀ ਅਕਾਲ ਦੋਸਤੋ, ਬਾਬਾ ਸਵਾਗਤ ਕਰਦੇ ਮਿੱਤਰੋ। ਤੇ ਅੱਜ ਨਾ ਆਪਾਂ ਪਰਵਿੰਦਰ ਕੋਲੇ ਪਹੁੰਚੇ ਹੋਏ ਆਂਗੇ। ਬਾਈ ਪਰਵਿੰਦਰ ਕੋਲੇ ਨਾ ਅੱਜ ਆਪਾਂ ਤੁਹਾਨੂੰ ਮੱਝਾਂ ਹੀ ਮੱਝਾਂ ਦਿਖਾ ਦਾਂਗੇ। ਅੱਜ ਤਾਂ ਜੰਗਲ ਦੇ ਵਿੱਚ ਮੰਗਲ ਵਾਲਾ ਕੰਮ ਹੋਇਆ ਪਿਆ ਮਿੱਤਰੋ। ਤੇ ਇੱਕ ਆਹ ਸੂਈ ਹੋਈ ਨਾ ਤੁਹਾਨੂੰ ਬੂਰੀ ਦਿਖਾ ਦਾਂਗੇ, ਮਗਰ ਵੀ ਜਿਹੜੀ ਇਹਦੇ ਨਾਲ ਕੱਟੀ ਆ। ਮੱਝਾਂ ਜਿਹੜੀਆਂ ਹੈਗੀਆਂ ਨਾ ਕੱਲੀ ਕੱਲੀ ਆਪਾਂ ਕੇਰਾ ਨਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਈਏ ਤੇ ਇਹਨਾਂ ਦੀ ਜਾਣਕਾਰੀ ਆਪਾਂ ਤੁਹਾਨੂੰ ਨਾਲ ਸਾਂਝੀ ਕਰਾਂਗੇ। ਬਾਕੀ ਮਿੱਤਰੋ, ਜੇ ਕੋਈ ਵੀ ਨਗ ਤੁਹਾਨੂੰ ਨਾ ਪਸੰਦ ਆਉਂਦਾ ਬਾਈ ਦੇ ਇੱਥੇ ਫਾਰਮ ਤੇ ਆ ਕੇ ਨਾ ਤੁਸੀਂ ਤਸੱਲੀ ਕਰਕੇ ਲਿਜਾ ਸਕਦੇ ਹੋ। ਇਹ ਤਾਂ ਆ ਗਈਆਂ ਮਿੱਤਰੋ ਮੱਝਾਂ। ਇਹਨਾਂ ਦੇ ਵਿੱਚੋਂ ਜੇ ਗੱਲ ਕਰੀਏ, ਇੱਧਰਲੇ ਪਾਸੇ ਆ ਗਈਆਂ ਗਾਵਾਂ। ਗਾਵਾਂ ਵੀ ਤੁਸੀਂ ਦੇਖ ਲਓ, ਗਾਵਾਂ ਦੀ ਗਿਣਤੀ ਹੈਗੀ ਹੈ ਮਿੱਤਰੋ ਟੋਟਲ ਨਗ ਚਾਰ। ਇਹ ਆ ਗਈਆਂ ਚਾਰ ਗਾਵਾਂ। ਬਾਕੀ ਪਰਵਿੰਦਰ ਮੈਨੂੰ ਐ ਦੱਸ ਦੇ, ਇਹਨਾਂ ਮੱਝਾਂ ਦੇ ਵਿੱਚੋਂ ਕੋਈ ਤੋਕੜ ਗੱਭਣ ਕੋਈ ਹੈਗੀ ਆ?
ਹੈਗੀ ਆ ਰਮਨ ਇੱਕ ਅੱਜ, ਉਹ ਬ- ਨੀਲੀ ਰਾਵੀ ਦੀ ਝੋਟੀ ਇੱਕ ਅੱਜ।
ਕਿਹੜੀ ਹੈਗੀ? ਅੱਛਾ, ਲੈ ਵੀ ਇੱਕ ਤੁਹਾਨੂੰ ਦਿਖਾ ਦਾਂਗੇ ਆਹ ਤੋਕੜ ਗੱਭਣ। ਬਾਕੀ ਨਾ ਮਿੱਤਰੋ ਇੱਧਰਲੇ ਪਾਸੇ ਹੈਗਾ ਬਾਈ ਦਾ ਆਪਦਾ ਫਾਰਮ। ਇਹ ਫਾਰਮ ਵੀ ਨਾ ਮੈਂ ਤੁਹਾਨੂੰ ਇੱਕ ਵਾਰੀ ਨਾ ਨਿਗਾਹ ਮਰਵਾ ਦਾਂ। ਇੱਧਰਲੇ ਪਾਸੇ ਮਿੱਤਰੋ ਤੁਸੀਂ ਇਹ ਦੇਖ ਲਓ, ਬਾਈ ਦੀਆਂ ਆਪਦੀਆਂ ਜਿਹੜੀਆਂ ਦੁੱਧ ਤੇ ਲਾਈਆਂ ਹੋਈਆਂ ਮੱਝਾਂ ਆਈਆਂ ਨਾ, ਇਹ ਆ ਗਈਆਂ। ਇੱਧਰਲੇ ਪਾਸੇ ਵੀ ਮੱਝਾਂ ਮਿਲਣਗੀਆਂ ਤੁਹਾਨੂੰ। ਬਾਈ ਦਾ ਫਾਰਮ ਜਿਹੜਾ ਹੈਗਾ ਨਾ ਮਿੱਤਰੋ ਬਹੁਤ ਵੱਡਾ ਹੈਗਾ, ਦੁੱਧ ਦਾ ਕੰਮ ਆ। ਤੇ ਹੁਣ ਨਾ ਆਪਾਂ ਜਿਹੜੀ ਜਾਣਕਾਰੀ ਆਪਾਂ ਪਹਿਲਾਂ ਤੁਹਾਨੂੰ ਉਹ ਝੋਟੀਆਂ ਦਿਖਾ ਦਈਏ ਜਿਹੜੀਆਂ ਬਾਹਰ ਖੜੀਆਂ, ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਰਮਨ।
ਹੋਰ ਬਾਈ ਕਿਵੇਂ ਆ ਪਰਵਿੰਦਰ?
ਬਹੁਤ ਵਧੀਆ ਬਾਈ ਰਮਨ।
ਅੱਛਾ ਬਾਈ ਪਰਵਿੰਦਰ, ਜੇ ਹੁਣ ਆਪਾਂ ਗੱਲ ਕਰ ਲਈਏ ਜਿਹੜਾ ਤੇਰਾ ਆਹ ਫਾਰਮ ਆ ਗਿਆ, ਕਿਹੜੇ ਪਿੰਡ ਤੇ ਕਿੱਥੇ ਜੇ ਰਹਿ ਜਾਂਦਾ?
ਹਾਂਜੀ ਹਾਂਜੀ ਬਾਈ। ਇਹ ਪਿੰਡ ਜੋਗਾਨੰਦ ਦਾ, ਥਰਮਲ ਆ ਜਿਹੜੇ ਬਠਿੰਡੇ, ਉਹਦੇ ਤੋਂ ਤਿੰਨ ਕਿਲੋਮੀਟਰ ਆਪਾਂ।
ਠੀਕ ਹੈ।
ਹਾਂਜੀ ਹਾਂਜੀ,
ਤੇ ਇਹ ਫਿਰ ਬਠਿੰਡੇ ਦੇ ਤਾਂ ਜਮਾ ਨਾਲ ਆ ਗਿਆ ਨਾ।
ਜਮਾਂ ਨਾਲ ਆ, ਬਸ ਨਹਿਰ ਦੇ ਉੱਪਰ ਹੀ ਆ।
ਠੀਕ ਹੈ।
ਹਾਂਜੀ,
ਅੱਛਾ ਪਰਵਿੰਦਰ, ਦੁੱਧ ਵਾਲਾ ਕੰਮ ਕਿਵੇਂ ਚੱਲਦਾ?
ਦੁੱਧ ਵਾਲਾ ਬਹੁਤ ਵਧੀਆ ਬਾਈ ਚੱਲਦਾ।
ਠੀਕ ਹੈ। ਤੇ ਨਾਲ ਫਿਰ ਵਪਾਰ ਵੀ ਹੈ, ਤੇ ਹਰ ਪ੍ਰਕਾਰ ਦਾ ਪਸ਼ੂ ਆ ਜਾਂਦਾ ਬਾਈ।
ਹਾਂਜੀ, ਨਾਲ ਵਪਾਰ ਦਾ ਵੱਡੇ ਬਾਈ, ਹਰ ਪ੍ਰਕਾਰ ਦਾ ਪਸ਼ੂ ਆ ਬਾਈ।
ਫਿਰ ਪਹਿਲੇ ਨੰਬਰ ਤੋਂ ਆਪਾਂ ਚੱਲ ਗਏ, ਸਟਾਰਟ ਕਰੀਏ।
ਹਾਂਜੀ ਹਾਂਜੀ
ਆ ਜਾ ਕਰਾਂ। ਜਿਹੜੀ ਤੇਰੀ ਆਹ ਆ ਗਈ ਝੋਟੀ ਹਨਾ, ਯਾਰ ਝੋਟੀ ਦਾ ਕੱਦ ਕਾਠ ਵੀ ਬਹੁਤ ਆ, ਤੇ ਦੋਨੇ ਅੱਖਾਂ ਚਿੱਟੀਆਂ।
ਹਾਂਜੀ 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 ਹਾਂਜੀ। ਦੋਨੇ ਚਿੱਟੀਆਂ, ਨੀ- ਜੀਭ ਗੁਲਾਬੀ ਆ, ਚਾਰੇ ਅ, ਪੈਰਾਂ ਤੇ ਚਿੱਟੇ ਮਾਰਕਿੰਗ ਆ, ਸਾਰਾ ਕੁਝ ਨੀਲੀ ਰੰਗ।
ਠੀਕ ਆ। ਤੇ ਇਹਦਾ ਸੂਆ ਬਾਈ
ਸੂਆ ਦੂਜਾ ਸੂਗੀ ਬਾਈ, ਇਹਦੇ ਹਜੇ ਪੰਦਰਾਂ ਦਿਨ ਬਾਕੀ ਆ।
ਕਿੰਨੇ ਦਿਨ ਬਾਕੀ ਆ? ਪੰਦਰਾਂ ਦਿਨ ਬਾਕੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੇ ਮਤਲਬ ਦੁੱਧ ਦੀ ਕੀ ਰਿਪੋਰਟ ਹੈ ਪਹਿਲੇ ਸੂਏ ਦੀ?
ਚੌਦਾਂ ਕੁ ਕਿਲੋ ਦੱਸਿਆ ਪਹਿਲੇ ਸੂਏ ਬਾਈ ਇਹਦਾ।
ਪਹਿਲੇ ਸੂਏ।
ਹਾਂਜੀ ਹਾਂਜੀ।
ਹੁਣ ਵੀ ਆਪਾਂ ਜੇ ਗੱਲ ਕਰ ਲਈਏ ਵੀ ਇਹ ਆਪਾਂ ਚੌਦਾਂ ਪੰਦਰਾਂ ਕਿਲੋ ਵਾਲੀ ਕਹਾਂਗੇ ਕਿ ਵੱਧ ਵਾਲੀ?
ਬਸ ਬਾਈ ਅਗਲੇ ਦੀ ਸੇਵਾ ਤੇ ਆਪਾਂ ਤਾਂ ਚੌਦਾਂ ਕਿਲੋ ਵਾਲੀ ਕਵਾਂਗੇ।
ਚੌਦਾਂ ਕਿਲੋ ਵਾਲੀ।
ਹਾਂਜੀ ਹਾਂਜੀ, ਐਵੇਂ ਆਪਾਂ ਕਹਿ ਦਈਏ ਕਿ ਵੀਹ ਦੇ ਦੂਗੀ ਬਾਈ, ਐਵੇਂ ਉਹ ਗੱਲ ਨਹੀਂ ਕਰਨੀ ਆਪਾਂ, ਜਿੰਨੀ ਅਗਲੇ ਨੇ ਦੱਸੀ ਉਨੀ ਹੀ ਕਵਾਂਗੇ।
ਹੂੰ ਠੀਕ ਆ।
ਹਾਂਜੀ
ਲੈ ਫਿਰ ਖੋਲ ਕੇ ਰਾ ਮੁੰਡਿਆ। ਲੈ ਵੀ ਆਹ ਜਿਹੜੀ ਆ ਗਈ ਨਾ ਝੋਟੀ, ਤੁਸੀਂ ਇਹਨੂੰ ਨੀਲੀ ਦੀ ਮੰਨ ਲਿਓ, ਨੀਲੀ ਰਾਵੀ ਮੰਨ ਲਿਓ, ਇਹ ਤੁਹਾਡੇ ਮੰਨਣ ਤੇ ਆ। ਬਾਕੀ ਇਹ ਮਹਿੰਦਰ ਜੇ ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ।
ਰਮਨ, ਇਹਦਾ ਰੇਟ ਆਪਾਂ ਫੋਨ ਤੇ ਕਰਾਂਗੇ।
ਠੀਕ ਹੈ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ ਆਹ ਦੇਖ ਲਓ ਝੋਟੀ ਤੁਸੀਂ ਹਨਾ, ਹੌਲੀ ਚੱਲ ਕੇ ਰਾ।
ਲੈ ਵੀ ਇਹਨੇ ਨਾ ਦੂਜਾ ਸੂਆ ਸੂਣਾ ਹੈਗਾ ਝੋਟੀ ਨੇ, ਤੇ ਮੱਥੇ ਦੇ ਵਿੱਚ ਵੀ ਬੱਲ ਆ ਗਿਆ। ਇਹ ਅੱਖਾਂ ਚੱਟੀਆਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇੱਥੋਂ ਦਿਖਾ ਦਾਂ। ਹਜੇ ਪੰਦਰਾਂ ਦਿਨ ਬਾਕੀ ਪਏ ਆ। ਹੈ ਲੈ ਵੀ ਆਹ ਦੇਖ ਲਓ, ਥਣ ਤਾਂ ਲੇਵੇ ਨੂੰ ਕੱਲਾ ਕੱਲਾ ਲੱਗਿਆ।
ਹਾਂ, ਪੰਦਰਾਂ ਦਿਨ ਬਾਅਦ।
ਲੈ ਚੱਲ ਕੇ ਰਾ। ਇਹ ਲੈ ਵੀ ਆਹ ਝੋਟੀ ਚੈੱਕ ਕਰ ਲਿਓ, ਦੂਜਾ ਸੂਆ। ਤੇ ਜਿਹੜੀ ਆਹ ਆ ਗਈ ਤੇਰੀ ਆਹ ਦਾਤੀ ਸਿੰਗੀ ਝੋਟੀ।
ਇਹ ਰਮਨ ਪਹਿਲੇ ਸੂਏ ਸੂਈ ਹੋਈ ਹੈ ਝੋਟੀ ਆ।
ਅੱਛਾ, ਪਹਿਲੇ ਸੂਏ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਤੇ ਅਜੇ ਪੰਜ ਚਾਰ ਦਿਨਾਂ ਦੀ ਸੂਈ ਹੋਈ ਆ ਤੇ ਦਿਲ ਨਹੀਂ ਲਾਇਆ ਝੋਟੀ ਨੇ ਆ ਕੇ, ਬਹੁਤ ਚੰਗੀ ਝੋਟੀ ਹੈ ਇਹ।
ਕਿੰਨਾ ਕੁ ਦੁੱਧ ਆ ਹੁਣ?
ਦੁੱਧ ਇਹਦੇ ਥੱਲੇ ਹੁਣ ਹੋਊਗਾ ਸੱਤ ਲੀਟਰ, ਅੱਠ ਲੀਟਰ ਵੀਰੇ। ਹੂੰ ਇਹਦਾ ਇੱਕ ਪੰਦਰਾਂ ਰਮਨ।
ਠੀਕ ਹੈ, ਇਹਦਾ ਕੀ ਰੇਟ ਰਹੂ ਫਿਰ? ਠੀਕ ਹੈ।
ਹਾਂਜੀ
ਲੈ ਵੀ ਆਹ ਦੇਖ ਲਓ ਹੁਣ ਤੁਸੀਂ ਇਹ ਝੋਟੀ ਚੈੱਕ ਕਰ ਲਓ, ਹਜੇ ਨਾ ਇਹ ਚਾਰ ਪੰਜ ਕੁ ਦਿਨਾਂ ਦੀ ਸੂਈ ਆ। ਮੋੜ ਲਿਆ ਬਾਈ ਕਰਾਂ। ਇਹ ਪਾਸਾ ਜਾ ਕਿਵੇਂ ਚੱਕਦੀ ਇੱਕ।
ਰਮਨ, ਇਹ ਬੱਚਾ ਚੁੰਗ ਹੈ ਯਾਰ।
ਅੱਛਾ, ਲੈ ਵੀ ਇਸ ਝੋਟੀ ਦਾ ਨਾ ਜੇ ਤੁਹਾਨੂੰ ਮੈਂ ਦੱਸਾਂ ਗੱਲ, ਬਾਈ ਕਹਿੰਦਾ ਬੱਚਾ ਚੁੰਗ ਗਿਆ।
ਹਾਂ,
ਹੌਲੀ ਚੱਲ, ਇਹ ਧੜਕੇ ਨੂੰ ਜਮਾ ਸਹੀ ਮਿਲੂ ਜਦੋਂ ਕੋਈ ਭਰਾ ਆਇਆ।
ਜਮਾ ਜਮਾ ਸਹੀ ਸਹੀ, ਦੋ ਦੰਦ ਦਾ ਰਮਨ ਇਹ ਮੂੰਹੋਂ।
ਅੱਛਾ, ਲੈ ਵੀ ਦੋ ਦੰਦ ਝੋਟੀ ਆਹ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਇਹ ਦੁੱਧ ਦੇ ਦੂਗੀ ਯਾਰ ਇਹ, ਮਤਲਬ ਦਸ ਕਿਲੋ ਤਾਂ ਦੇ ਦੂਗੀ ਖੁੱਲਾ।
ਦਸ ਗਿਆਰਾਂ ਕਿਲੋ ਖੁੱਲਾ ਦੇ ਦੂਗੀ।
ਇੱਧਰ ਕਰੀ ਮਾੜਾ ਜਿਹਾ, ਇਹ ਪਾਸਾ ਦਵਾ। ਇਹ ਆਹ ਦੇਖ ਲਓ ਮਿੱਤਰੋ, ਠੀਕ ਹੈ। ਤੇ ਜਿਹੜੀ ਤੇਰੀ ਹੁਣ ਆਹ ਆ ਗਈ ਝੋਟੀ।
ਹਾਂਜੀ ਹਾਂਜੀ। ਇਹ ਰਮਨ ਸੂਈ ਹੋਈ ਝੋਟੀ ਆ, ਜਮਾ ਗਰੀਬ ਘਰੋਂ ਲਈ ਆ ਇਹ।
ਅੱਛਾ,
ਹਾਂ, ਅੱਠ ਕਿਲੋ ਦੁੱਧ ਆ ਹੁਣ ਇਹਦੇ ਥੱਲੇ ਤੇ ਮੁੱਲ ਵੀ ਜਾਇਜ਼ ਹੀ ਆ ਇਹਦਾ।
ਹਾਂ ਠੀਕ ਹੈ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਮਗਰ ਕੱਟੀ ਆ ਇਹਦੇ।
ਮਗਰ ਕੱਟੀ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਦੀ ਸੂਈ ਨੂੰ ਹੋ ਗਏ ਵੀਹ ਦਿਨ ਬਾਈ।
ਵੀਹ ਦਿਨ, ਠੀਕ ਹੈ।
ਹਾਂਜੀ ਹਾਂਜੀ।
ਤੇ ਕੀ ਰੇਟ ਰਹੂ ਇਹਦਾ?
ਇਹਦਾ ਅੱਸੀ ਹਜ਼ਾਰ ਰੁਪਈਆ।
ਲੈ ਖੋਲ ਮਿੱਤਰਾ। ਲੈ ਵੀ ਬਾਈ ਆਹ ਨਾ ਜਿਹੜੀ ਝੋਟੀ ਆ, ਬਾਈ ਕਹਿੰਦਾ ਕੋਈ ਨਰਮ ਘਰੋਂ ਲੈਤੀ ਆ ਆਪਾਂ। ਤੇ ਇਹ ਯਾਰ ਨਾ ਮੈਂ ਤੁਹਾਨੂੰ ਦੱਸਾਂ ਗੱਲ ਵੀ ਤੋਕੜ ਗੱਬਣ ਵੀ ਨਾ ਜੇ ਇਹ ਗੱਲ ਕਰੀਏ ਸੱਤਰ ਪਝੱਤਰ ਹਜ਼ਾਰ ਦੀ, ਸੱਤਰ ਹਜ਼ਾਰ ਦੀ ਤਾਂ ਤੋਕੜ ਵਿਕਣ ਨੂੰ ਕਰੂ, ਪਰ ਹੈ ਲੰਡੀ ਮਿੱਤਰੋ। ਇਹਦਾ ਰੇਟ ਅੱਸੀ ਹਜ਼ਾਰ ਰੁਪਿਆ ਰੇਟ ਆ। ਆਹ ਦੁੱਧ ਦਾ ਪਾ ਦੂ ਯਾਰ ਹਨਾ, ਤੇਰਾ ਅੱਠ ਨੌ ਕਿਲੋ ਹੈਗਾ ਹੁਣ,
ਅੱਠ ਕਿਲੋ ਦੁੱਧ ਰਮਨ ਹੈਗਾ, ਦਸ ਕਿਲੋ ਦੁੱਧ ਦੀ ਉਮੀਦ ਹੈਗੀ ਆ ਪਾਉਣ ਦੀ, ਜੇ ਖਾਣ ਪੀਣ ਖੁੱਲਿਆ ਲੱਗ ਜੇ।
ਅੱਸੀ ਹਜ਼ਾਰ ਰੁਪਿਆ ਮਿੱਤਰੋ, ਠੀਕ ਆ। ਤੇ ਜਿਹੜੀ ਤੇਰੀ ਆਹ ਆ ਗਈ ਮੱਝ ਮਿੱਤਰਾ,
ਇਹ ਰਮਨ ਘਰ ਦੀ ਆਪਣੀ ਮੱਝ।
ਇਹ ਘਰ ਦੀ ਆ ਯਾਰ, ਇਹਨੇ ਤਾਂ ਲੇਵਾ ਲੂਆ ਬੜਾ ਬਣਾਇਆ ਹੈ,
ਹਾਂਜੀ ਹਾਂਜੀ ਬਾਈ। ਇਹ ਰਮਨ ਬਾਈ ਕਿਲੋ ਦੁੱਧ ਦਿੱਤਾ ਇਹਨੇ ਪਿਛਲੇ ਸੂਏ ਵੀਰੇ, ਬਾਈ ਕਿਲੋ।
ਬਾਈ ਕਿਲੋ।
ਹਜੇ ਇਹਦੇ ਦਿਨ ਚਾਰ ਫਰਵਰੀ ਨੂੰ ਪੂਰੇ ਆ।
ਹੂੰ
ਜਾਫਰਾਬਾਦੀ ਸਾਹ ਤੋਂ ਇਹ ਮੇਟ ਹੋਈ ਹੋਈ ਆ।
ਠੀਕ ਹੈ।
ਹਾਂ, ਇਹ ਚੌਥਾ ਸੂਆ ਸੂਗੀ ਰਮਨ।
ਸੂਆ ਕਿੰਨਾ? ਚੌਥਾ ਸੂਆ।
ਹਾਂ,
ਅਗਲਾ ਕਿੰਨਾ ਦੁੱਧ ਮੰਨ ਕੇ ਲੈ ਲੇ?
ਅਗਲਾ ਵੀਹ ਮੰਨ ਕੇ ਲੈ ਲੈ ਵੀਰੇ।
ਅੱਛਾ,
ਹਾਂ, ਬਾਈ ਕਿਲੋ ਦੁੱਧ ਦਿੱਤਾ ਹੋਇਆ ਇਹਨੇ।
ਕੀ ਰੇਟ ਰਹੂ ਇਹਦਾ?
ਇਹਦਾ ਰੇਟ ਰਮਨ ਜਮਾ ਜਾਇਜ਼ ਇੱਕ ਪੈਂਹਠ ਦੀ ਦੇ ਦਾਂਗੇ।
ਠੀਕ ਆ, ਲੈ ਖੋਲ ਕਰਾਂ।
ਹਾਂ,
ਇਹ ਆਹ ਦੇਖ ਲਓ ਮਿੱਤਰੋ, ਚੌਥਾ ਸੂਆ। ਇਹ ਲੈ ਚੱਲ ਲੈ ਚੱਲ ਲੈ ਚੱਲ। ਲੈ ਵੀ ਆਹ ਸਿੰਗ ਕੁੰਡਾ ਆ ਗਿਆ। ਤੇ ਬਾਕੀ ਲੇਵਾ ਲੂਆ ਦੇਖ ਲਓ ਮਿੱਤਰੋ, ਆਹ ਚੌਥਾ ਸੂਆ ਸੂਣ ਵਾਲੀ ਮੱਝ ਦਾ ਚੈੱਕ ਕਰ ਲਓ ਜਗਾੜਮੈਂਟ। ਇਹ ਆਹ ਦੇਖ ਲਓ ਤੁਸੀਂ ਹਨਾ। ਲਿਆ ਕਰਾਂ ਮੋੜ ਕੇ ਇੱਧਰ। ਇਹ ਇੱਕ ਅੱਖ ਦੇ ਵਿੱਚ ਫੋਲਾ ਜਿਹਾ ਪਿਆ ਖੜਾ,
ਇਹ ਚਿੱਟਾ ਪੈ ਗਿਆ ਊਂ ਸਹੀ ਅੱਖ, ਬਸ ਬੋਰਿਕ ਐਸਿਡ ਪਾਇਆ ਨਹੀਂ ਗਿਆ ਆਪਣੇ ਤੋਂ, ਉਹੀ ਆ।
ਠੀਕ ਹੈ।
ਹਾਂ,
ਇਹ ਆ ਦੇਖਿਓ ਮਿੱਤਰੋ, ਬਾਈ ਕਹਿੰਦਾ ਇਹਨੇ ਨਾ ਵੀਹ ਕਿਲੋ ਦੁੱਧ ਮੰਨ ਕੇ ਲੈ ਲੇ ਕੋਈ ਇੱਕ ਪੈਂਹਠ ਦੀ। ਠੀਕ ਆ ਭਾਈ।
ਇਹ ਆਹ ਬੂਰੀ ਤੇਰੀ ਮਿੱਤਰਾ,
ਇਹ ਵੀ ਰਮਣ ਪਿਛਲੀ ਵੀਡੀਓ 'ਚ ਵੀ ਪਾਈ ਸੀਗੀ, ਇਹ ਹੁਣ ਸੂਪੀ ਬੂਰੀ, ਇਹਨੇ ਬੂਰੀ ਹੀ ਕੱਟੀ ਦਿੱਤੀ ਆ।
ਬੂਰੀ ਕੱਟੀ।
ਹਾਂ,
ਠੀਕ ਹੈ, ਕਿੰਨਵਾਂ ਸੂਆ ਬਈ ਇਹ?
ਇਹ ਚੌਥੇ ਸੂਏ ਇਹ ਆ ਰਮਣ, ਚੌਥਾ ਲਾਲਾ ਪੰਜਵਾਂ ਲਾਲਾ ਹੈ ਤਾਂ ਚੌਥੇ ਚੱਲ ਪੰਜਵੇਂ ਲਾ ਲਓ, ਕੋਈ ਗੱਲ ਨਹੀਂ ਉਹਦੇ ਵਿੱਚ।
ਚੌਥਾ ਪੰਜਵਾਂ ਸੂਆ। ਠੀਕ ਠੀਕ ਹੈ। ਹੁਣ ਕਿੰਨੇ ਦਿਨਾਂ ਦੀ ਸੂਈ ਇਹ?
ਇਹ ਦੋ ਦਿਨਾਂ ਦੀ ਸੂਈ ਆ ਜੀ।
ਦੋ ਦਿਨਾਂ ਦੀ ਸੂਈ।
ਹਾਂ, ਬੋਲਾ ਹੈਗਾ ਇਹਦੇ ਥੱਲੇ ਦਸ ਗਿਆਰਾਂ ਕਿਲੋ।
ਕਿ ਕਿੰਨਾ ਕੁ ਬੋਲਾ ਹੁਣ? ਦਸ ਗਿਆਰਾਂ ਕਿਲੋ।
ਹਾਂ
ਠੀਕ ਆ, ਖੋਲ ਵੀ ਕਰਾਂ, ਇੱਧਰ ਲਿਆ ਕਰਾਂ। ਤੇ ਇਹਦਾ ਭਾਅ ਫਿਰ ਆਪਾਂ ਕਿੰਨਾ ਕਰਾਂਗੇ?
ਰਮਣ, ਇਹਦਾ ਭਾਅ ਇੱਕ ਅੱਸੀ ਆ ਵੀਰੇ।
ਇੱਕ ਅੱਸੀ।
ਹਾਂ,
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਤਾਂ ਵੀਰੇ ਰਮਣ ਇਹਦੇ ਅਠਾਰਾਂ ਉੱਨੀ ਲੀਟਰ ਪਾਇਆ ਹੋਇਆ ਪਹਿਲਾਂ।
ਠੀਕ ਹੈ।
ਹਾਂ
ਲੈ ਵੀ ਆਹ ਅਠਾਰਾਂ ਉੱਨੀ ਕਿਲੋ ਵਾਲੀ ਨਾ ਬੂਰੀ ਚੈੱਕ ਕਰ ਲਓ। ਬਾਕੀ ਹੁਣ ਜਿਹੜਾ ਹੈਗਾ ਗਿਆਰਾਂ ਗਿਆਰਾਂ ਕਿਲੋ ਦਸ ਕਿਲੋ ਬੋਲਾ ਖੁੱਲਾ ਹੈਗਾ।
ਹਾਂਜੀ ਹਾਂਜੀ ਬਾਈ,
ਠੀਕ ਹੈ, ਇਹਦਾ ਯਾਰ ਟਾਟਾ ਬਾਟਾ ਰੇਟ ਦੱਸ ਤੂੰ ਮੈਨੂੰ
ਬਾ ਰਮਣ ਮਾਨ ਧਨ ਕਰਾਂਗੇ ਇਹਦੇ ਚੋਂ ਯਾਰ।
ਯਾਰ, ਕਰਦੇ ਯਾਰ ਖੁੱਲਾ ਮਨ।
ਮੱਝ ਹੀ ਬਹੁਤ ਵੱਡੀ ਆ ਰਮਣ।
ਲੈ ਵੀ ਆਹ ਵੱਡੇ ਕੱਦ ਕਾਠ ਵਾਲੀ ਹੈਗੀ। ਬਾਕੀ ਯਾਰ ਨਾ ਤੁਹਾਨੂੰ ਮੈਂ ਦੱਸਾਂ ਗੱਲ, ਕੋਈ ਗੱਲ ਨਹੀਂ, ਰੇਟ ਅਗਲੇ ਨੇ ਕਰਨਾ ਹੀ ਹੁੰਦਾ।
ਹੂੰ
ਕੋਲੇ ਆ ਜਿਓ, ਕੋਲੇ ਆ ਕੇ ਨਾ ਇਹ ਤੇਰੇ ਘਰ ਦੀ ਆ ਹਨਾ?
ਹਾਂ, ਘਰ ਦੀ ਆ ਰਮਣ।
ਠੀਕ ਹੈ, ਅੱਗੇ ਹੋ ਕੇ ਨਾ ਮੇਰੇ ਮੱਥੇ ਲੱਗ ਤੂੰ। ਜਿਹੜੀ ਤੇਰੀ ਹੁਣ ਬੂਰੀ ਦੇ ਨਾਲ ਆ ਗਈ ਆਹਾ, ਇਹਦਾ ਸੂਆ ਕਿਵੇਂ ਹੈ ਹੁਣ?
ਹਾਂਜੀ ਹਾਂਜੀ ਬਾਈ, ਇਹ ਪਹਿਲੇ ਸੂਏ ਆ ਰਮਣ। ਹਾਂ, ਪਹਿਲੇ ਸੂਏ ਝੋਟੀ ਆ, ਚਾਰ ਦੰਦ ਦਾ।
ਪਹਿਲੇ ਸੂਏ ਇਹ ਲੈਤੀ ਹੋਈ ਹੈ, ਘਰ ਦੀ ਹੈ ਇਹ?
ਨਾ ਨਾ, ਆਪਦੀ ਆਪਦੀ ਘਰ ਦੀ ਇਹ ਜਮਾ।
ਲੈ ਵੀ ਇਹ ਘਰ ਦੀ ਝੋਟੀ ਹੈ।
ਹਾਂ, ਸੂਈ ਵੀ ਆ ਰਮਣ, ਇਹਨੂੰ ਸੂਈ ਨੂੰ ਹੋ ਗਏ ਵੀਰੇ ਬਾਈ ਤੇਈ ਦਿਨ, ਪੱਚੀ ਲਾ ਲਾ।
ਤੇ ਸੂਣ ਵਾਲੀ ਹੈ ਕਿ ਸੂਈ ਹੈ? ਕਿੰਨੇ ਦਿਨ ਹੋ ਗਏ? ਬਾਈ।
ਹਾਂ, ਪੱਚੀ ਕੁ ਦਿਨ ਹੋਏ ਆ।
ਕਿੰਨਾ ਦੁੱਧ ਆ ਹੁਣ?
ਇਹਦੇ ਥੱਲੇ ਚੌਦਾਂ ਪੰਦਰਾਂ ਕਿਲੋ ਤਿਆਰ ਆ ਜਰਾ ਹੈਗਾ ਬਾਈ।
ਪੱਕੀ ਗੱਲ ਹੈ ਪ੍ਰਵਿੰਦਰ, ਮੈਂ ਤੈਨੂੰ ਦੱਸਾਂ ਕਿਲੋ ਦੋ ਕਿਲੋ ਘੱਟ ਦੱਸ ਦੇ, ਪਰ ਜਿੰਨਾ ਹੈਗਾ ਉਨਾ ਹੀ ਦੱਸਣਾ ਆਪਾਂ।
ਰਮਣ ਝੋਟੀ ਦਾ ਦੇਖ ਤੋਰ ਪਹਿਲਾਂ, ਫੇਰ ਵੇਖ, ਫੇਰ ਕੱਢ ਤੋਰ।
ਉਹ ਤਾਂ ਮੈਨੂੰ ਪਤਾ ਹੈ, ਉਹ ਤਾਂ ਮੈਨੂੰ ਪਤਾ ਹੈ। ਕਿੰਨਾ ਰੇਟ ਰਹੂ ਇਹਦਾ?
ਇਹਦਾ ਦੋ ਪੰਦਰਾਂ, ਦੋ ਪੰਦਰਾਂ ਜਮਾਂ ਜਾਇਜ਼ ਰੇਟ ਕਰਨਾ ਇਹਦਾ।
ਦੋ ਪੰਦਰਾਂ।
ਤੁਸੀਂ ਝੋਟੀ ਦੀ ਉਹ ਵੇਖੋ,
ਯਾਰ ਨਾ ਆਹ ਦੇਖ ਲਓ ਮਿੱਤਰੋ, ਇਹ ਪਹਿਲਾ ਸੂਆ ਸੋਇਆ ਹੋਇਆ ਨਗੀਨਾ ਆ ਗਿਆ। ਹਾ ਪਹਿਲੇ ਸੂਏ ਦੇਖਿਓ ਜਗਾੜ ਮਿੰਟ ਇਹਦਾ। ਇਹ ਆ ਦੇਖਿਓ, ਲੈ ਹੁਣ ਕੱਲਾ ਕੱਲਾ ਥਾਣਾ ਮਿੱਤਰੋ ਲੇਵੇ ਨੂੰ ਜਿਹੜਾ ਲੱਗਿਆ ਹੋਇਆ। ਲੈ ਯਾਰ, ਤੇ ਦੰਦਾਂ ਦੁੰਦਾਂ ਚੋਂ ਕਿਵੇਂ ਆ ਇਹ?
ਚਾਰ ਦੰਦ ਦਾ ਰਮਣ।
ਚਾਰ ਦੰਦ, ਪੱਕੀ ਗੱਲ ਹੈ?
ਹਾਂਜੀ ਹਾਂਜੀ ਬਾਈ, ਪੱਕੀ ਗੱਲ ਬਾਈ ਜਮਾਂ।
ਇਹ ਆ ਦੇਖੋ ਮਿੱਤਰੋ ਓਏ, ਤੇ ਮਗਰ ਬੱਚਾ ਕੀ ਇਹਦੇ?
ਕੱਟਾ ਬਾਈ ਜਮਾਂ।
ਕੱਟਾ। ਯਾਰ ਨਾ ਆ ਦੇਖੋ, ਪਹਿਲਾ ਸੂਆ ਸੂਈ ਹੋਈ ਝੋਟੀ ਦਾ ਜਗਾੜਮੈਂਟ ਚੈੱਕ ਕਰ ਲਓ ਤੁਸੀਂ, ਲੇਵਾ ਲੂਵਾ ਸੋਹਣਾ ਭਾਈ।
ਹਜੇ ਤਾਂ ਰਮਣ ਇਹ ਦੁਪਹਿਰੇ ਨਾ ਨਹਾਉਣ ਤੋਂ ਬਾਅਦ ਬੁਖਾਰ ਮੰਨ ਗਈ ਸੀਗੀ, ਨਹੀਂ ਤੂੰ ਹਜੇ ਹੋਰ ਲੇਵਾ ਵੇਂਦਾ ਇਹਦਾ ਥੋੜਾ ਜਿਹਾ।
ਅੱਛਾ
ਹਾਂ, ਟੀਕੇ ਲਵਾਏ ਤੇ ਦੁਪਹਿਰੇ ਬੁਖਾਰ ਮੰਨ ਗਈ ਨਹਾਉਣ ਤੋਂ ਬਾਅਦ, ਬਾਹਲੇ ਦਿਨਾਂ ਬਾਅਦ ਨਵਾਈ ਸੀਗੀ ਤਾਂ ਕਰਕੇ।
ਠੀਕ ਹੈ। ਨਹੀਂ ਨਹੀਂ ਯਾਰ, ਗੱਲ ਪੱਕੀ ਹੈ ਤੇਰੀ। ਅੱਜ ਫਿਰ ਵੀਡੀਓ
ਤੂੰ ਮੈਂ ਨੇੜੇ ਹੋ ਕੇ ਵੇਹਣਾ, ਝੋਟੀ ਦੇਖੋ ਕਿੱਡੀ ਆ।
ਹੂੰ ਕੱਦ ਕਾਠ ਠੀਕ ਹੈ ਝੋਟੀ ਦਾ।
ਹਾਂ,
ਤੇ ਫਿਰ ਟਾੜਾ ਬਾਟਾ ਰੇਟ ਇਹਦਾ?
ਬਸ ਮਾਨ ਤਾਨ ਕਰ ਦਾਂਗੇ, ਦੋ ਪੰਜ ਦੀ ਦੇ ਦਾਂਗੇ।
ਠੀਕ ਹੈ, Very good.
ਹਾਂ,
ਅੱਛਾ ਪਰਮਿੰਦਰ, ਜਿਹੜੀ ਤੇਰੀ ਆਹ ਗਾਹਾਂ ਵਾਲੀ ਆ ਗਈ ਫੂਲੀ,
ਇਹ ਤੋਕੜ ਗੱਬਣ।
ਇਹ ਤੋਕੜ ਗੱਬਣ ਤੇਰੇ ਘਰ ਦੀ?
ਹਾਂ, ਘਰ ਦੀ ਲਾਲਾ ਪਹਿਲਾਂ ਆਪਾਂ ਹੀ ਦਿੱਤੀ ਸੀ ਬੰਦਿਆਂ ਨੂੰ, ਉਦਾਂ ਤੋਂ ਇਹ ਹੁਣ ਲੈ ਜਾਂਦੀ ਤੇ ਸੱਜਰ ਦੇਤੀ ਉਹਨਾਂ ਨੂੰ।
ਅੱਛਾ, ਮੈਨੂੰ ਐਂ ਦੱਸ ਦੇ, ਇਹ ਤੋਕੜ ਗੱਬਣ ਤੇਰੀ ਹੈਗੀ ਜਿਹੜੀ, ਮਗਰ ਬੱਚਾ ਕੋਈ?
ਹਾਂ, ਮਗਰ ਬੱਚਾ ਹੈਗਾ ਕੱਟਾ, ਕੱਟੇ ਨਾਲ ਇਹਦਾ ਰੇਟ ਹੋਰ ਆ, ਬਿਨਾਂ ਕੱਟੇ ਤੋਂ ਹੋਰ ਆ।
ਤੇ ਮੈਨੂੰ ਐਂ ਦੱਸ ਦੇ ਤੂੰ, ਕਿੰਨਾ ਦੁੱਧ ਆ ਹੁਣ ਇਸ ਲਈ?
ਇਹਦੇ ਥੱਲੇ ਪੰਜ ਕਿਲੋ ਦੁੱਧ ਆ, ਚਾਰ ਮੰਨੇ ਅਗਲਾ। ਸੱਤ ਮਹੀਨੇ ਦੀ ਗੱਭਣ ਆ, ਸੱਤ ਮਹੀਨੇ ਦੀ ਗੱਭਣ ਆ, ਮਿਲਦੀ ਐ ਖੜ ਕੇ ਹਜੇ ਵੀ।
ਕਿੰਨੇ ਮਹੀਨੇ ਦੀ? ਸੱਤ ਮਹੀਨੇ ਦੀ ਗੱਭਣ। ਠੀਕ ਹੈ।
ਹਾਂ,
ਤੇ ਕੀ ਰੇਟ
ਇਹਦਾ ਲੱਖ ਰੁਪਈਆ ਕੱਟੇ ਦੇ ਨਾਲ, ਬਿਨ ਕੱਟੇ ਤੋਂ ਇਹਦਾ ਰੇਟ ਪਚਾਨਵੇਂ ਹਜ਼ਾਰ ਰੁਪਈਆ।
ਕੱਟੇ ਦੇ ਨਾਲ? ਬਿਨ ਕੱਟੇ ਤੋਂ ਪਚਾਨਵੇਂ ਹਜ਼ਾਰ, ਨੱਬੇ ਕਹਦੇ ਚੱਲ ਕੋਈ ਲਿਆ ਕਰ।
ਹੂੰ ਨਹੀਂ ਯਾਰ, ਚੱਲ ਨੱਬੇ ਦੀ ਦੇ ਦਾਂਗੇ ਬਿਨਾਂ ਕੱਟੇ ਤੋਂ।
ਇਹ ਦੇਖ ਲਓ, ਇਹ ਲੈ ਵੀ ਆਹ ਚੈੱਕ ਕਰ ਲਓ ਤੁਸੀਂ, ਜਿਹੜੀ ਆਹ ਨਾ ਸੱਤ ਮਹੀਨਿਆਂ ਦੀ ਗੱਭਣ, ਪੰਜ ਕਿਲੋ ਦੁੱਧ ਹਾਜ਼ਰ ਆ ਤੇ ਲੇਵਾ ਇਹਦਾ ਜਿਹੜਾ ਹੈਗਾ ਫਿੱਟ ਲੇਵੇ ਵਾਲੀ ਰੱਖੂਗੀ।
ਤੂੰ ਕਹਿ ਤੇਰੇ ਮੂੰਹ ਦੀ ਬਗਾਈ ਹੈ ਇਹ ਇੱਕ।
ਆ ਜਾ ਕਰਾਂ ਸੋਹਣਿਆ।
ਰਮਨ, ਚੌਦਾਂ ਕਿਲੋ ਦੁੱਧ ਚਵਾ ਕੇ ਦਿੱਤਾ ਸੀਗਾ, ਆਪਾਂ ਬੰਦਿਆਂ ਨਾਲ ਗੱਲ ਵੀ ਕਰਵਾ ਦਾਂਗੇ ਪਹਿਲੇ ਸੂਏ ਦਾ।
ਅੱਛਾ, ਲੈ ਵੀ ਅੱਖਾਂ ਚਿੱਟੀਆਂ ਆ ਗਈਆਂ ਇਹਦੀਆਂ ਤੇ ਜੀਭ ਗੁਲਾਬੀ, ਤੋਕੜ ਗੱਬਣ ਸੱਤ ਮਹੀਨਿਆਂ ਦੀ।
ਹਾਂ ਜੀ, ਉਹ ਗੁਲਾਬੀ ਆ। ਹਾਂਜੀ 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 ਹਾਂਜੀ
ਵੈਰੀ ਗੁੱਡ। ਆ ਜਾ ਕਰਾਂ। ਅੱਛਾ ਪਰਮਿੰਦਰ, ਜਿਹੜੀ ਤੇਰੀ ਆਹਾ ਝੋਟੀ ਆ ਗਈ ਬਾਈ, ਇਸ ਝੋਟੀ ਦਾ ਸੂਆ?
ਹਾਂਜੀ ਬਈ ਰਮਨ, ਦੂਜਾ ਸੂਆ ਬਈ ਰਮਨ।
ਦੂਜਾ ਸੂਆ।
ਹਾਂਜੀ, ਨਾ ਲਿਆਂਦੀ ਹੋਈ ਹੈ ਬਾਈ।
ਇਹ ਤੇਰੇ ਘਰ ਦੀ ਹੈ ਕਿ ਲਿਆਂਦੀ ਹੈ? ਤੇ ਇਹ ਕਿੰਨੇ ਦਿਨਾਂ ਦੀ ਸੂਈ ਹੈ?
ਇਹ ਸੂਈ ਹੈ ਵੀਹ ਬਾਈ ਦਿਨਾਂ ਦੀ।
ਕਿੰਨਾ ਦੁੱਧ ਹਾਜ਼ਰ
ਇਹਦੇ ਥੱਲੇ ਪੰਦਰਾਂ ਕਿਲੋ ਹਾਜ਼ਰ ਆ।
ਹੁਣ?
ਹਾਂ ਹਾਜ਼ਰ ਆ।
ਪੰਦਰਾਂ ਕਿਲੋ, ਦੂਜਾ ਸੂਆ।
ਹਾਂਜੀ ਹਾਂਜੀ, ਦੂਜਾ ਸੂਆ ਜੀ।
ਠੀਕ ਹੈ। ਤੇ ਫਿਰ ਇਹਦਾ ਭਾਅ ਕਿੰਨਾ ਕਰਾਂਗੇ?
ਹਾਂਜੀ, ਇਹਦਾ ਭਾਅ ਇੱਕ ਪੰਤਾਲੀ।
ਇੱਕ ਪੰਤਾਲੀ।
ਹਾਂ
ਅੱਛਾ, ਇਹਦਾ ਪਰਵਿੰਦਰ ਜਿਹੜੀ ਗੱਲ ਦੱਸਦੀ ਹੁੰਦੀ ਆ ਉਹ ਆਪਾਂ ਲੁਕੋ ਨਹੀਂ ਸਕਦੇ ਹੈਗੇ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਇਹਦਾ ਇਹ ਇੱਕ ਐ ਲੇਵਾ ਜਿਹਾ ਦਿਖਾਈ।
ਲੇਵਾ ਇਹਦਾ ਕਾਰਨ ਇਹ ਆ, ਵੇਖ ਦੰਦ ਮਾਰਿਆ ਕੱਟੇ ਨੇ, ਬਸ ਹੋਰ ਕੁਛ ਨਹੀਂ।
ਅੱਛਾ
ਚਵਾਉਣ ਚਵਾਉਣ ਨੂੰ ਓਕੇ ਆ, ਮਾੜੀ ਉਹ ਜਿਹੜੀ ਆ ਕੇ ਨਾ ਦੰਦ ਕਰਕੇ ਉਹ ਇਧਰੋਂ ਉਹ ਆ ਥਣ ਸੋ ਜਾਂ ਮਾੜੀ ਜੀ, ਹੋਰ ਕੋਈ ਉਹ ਨਹੀਂਗਾ।
ਅੱਛਾ, ਸੋਜ ਆ ਗਈ ਵੀ।
ਦੁੱਧ ਇੱਕੋ ਜਿਹਾ ਸਾਰੇ ਥਣਾਂ 'ਚ।
ਲੈ ਲੈ ਚਾ, ਦੁੱਧ ਇੱਕੋ ਜਾ।
ਹਾਂ ਹਾਂ,
ਠੀਕ ਹੈ ਯਾਰ, ਕੱਦ ਕਾਠ ਤਾਂ ਬਹੁਤ ਆ ਝੋਟੀ ਦਾ।
ਕੱਦ ਕਾਠ ਪੂਰਾ ਝੋਟੀ ਦਾ, ਤਾਂਹੀਏ ਰੇਟ ਜਾਇਜ਼ ਕੀਤਾ ਕਿ ਦੰਦ ਵੱਜਿਆ।
ਅੱਛਾ, ਲੈ ਵੀ ਆਹ ਦੇਖ ਲਓ, ਇਹ ਉਰੇ ਲਿਆ ਪੁੱਤ, ਹੈ ਇੰਨੀ ਦੂਰ ਨਾ ਲੈ ਕੇ ਜਾਇਆ ਕਰ।
ਬਾਕੀ ਝੋਟੀ 'ਚ ਬ੍ਰਾਂਡਡ ਝੋਟੀ ਆ, ਕੋਈ ਉਹ ਨਹੀਂ ਗੀ।
ਇਹ ਆਹ
ਠੱਲ ਕੇ ਵੇਖ
ਇਹ ਇੱਥੋਂ ਦਿਖਾਵਾਂ, ਦੇਖਿਓ ਇੱਧਰਲੀ ਸਾਈਡ ਤੋਂ ਲੇਵਾ ਲੂਵਾ ਦਾ ਪੂਰਾ ਵਧੀਆ ਭਾਈ। ਇਹ ਆਹ ਦੇਖੋ, ਪਰ ਆਹ ਬਸ ਕੱਲਾ ਥਣ ਸੁੱਜਾ ਹਨਾ
ਥਣ ਤੇ ਬਸ ਇਹ ਵੀ ਦਾ ਸੋਜ ਅੱਗੇ ਨਾਲੋਂ ਸੁੱਕ ਗਿਆ ਉਹਦਾ।
ਹੈ। ਠੀਕ ਹੈ, ਲਿਆ ਕਰਾ।
इधर भी।
ਤੇ ਜਿਹੜੀ ਤੇਰੀ ਹੁਣ ਆਹ ਆ ਗਈ ਝੋਟੀ
ਇਹ ਵੀ ਰਮਨ ਬ੍ਰਾਂਡ ਪੀਸ ਹੀ ਆ। ਕਹਿ ਦਿੰਦੇ ਆ ਬੰਦੇ ਕਿ ਹਰਿਆਣੇ ਦੀ ਝੋਟੀ, ਹਰਿਆਣੇ ਦੀ ਝੋਟੀ, ਇਹ ਸਹੀ ਹਰਿਆਣੇ ਦੀ ਝੋਟੀ ਆ ਆਪਣੇ ਕੋਲੇ।
ਕਿੰਨਾ, ਤੇ ਇਹਦਾ ਸੂਆ ਤੇ ਕਿੰਨਾ ਮਤਲਬ ਦੁੱਧ ਆ ਹੁਣ ਇਹਦੇ ਥੱਲੇ?
ਇਹਦਾ ਸੂਆ ਵੀ ਦੂਜਾ ਬਾਈ। ਪੰਦਰਾਂ ਕਿਲੋ ਚੋ ਕੇ ਡੱਬੇ ਮਾਰ ਕੇ ਕੰਡੇ ਤੇ ਰੱਖਣਾ, ਕੰਡੇ ਤੇ ਰੱਖ ਲੈ ਬੰਦਾ, ਡੱਬੇ ਮਾਰਨੇ ਡੱਬੇ ਮਾਰਨੇ।
ਠੀਕ ਹੈ।
ਹਾਂਜੀ,
ਤੇ ਇਹ ਫਿਰ ਸੂਈ ਤਾਂ ਹੋ ਗਈ ਦੋ ਮਹੀਨੇ ਦੀ,
ਇੱਕ ਮਹੀਨੇ ਤੇ ਪੰਜ ਸੱਤ ਦਿਨਾਂ ਦੀ।
ਪੰਜ ਸੱਤ ਦਿਨਾਂ ਦੀ। ਕੀ ਰੇਟ ਇਹਦਾ?
ਹਾਂਜੀ ਹਾਂਜੀ, ਇਹਦਾ ਰੇਟ ਇੱਕ ਲੱਖ ਅੜਤਾਲੀ ਹਜ਼ਾਰ ਰੁਪਈਆ, ਪੰਤਾਲੀ ਕਰਦੇ ਯਾਰ।
ਪੰਤਾਲੀ ਕਰ ਲਾ ਹੁਣ। ਠੀਕ ਹੈ, ਆ ਲਿਆ ਵੀ ਕਰਾਂ, ਇੱਧਰ ਲੈ ਕੇ ਚੱਲ ਯਾਰ ਇੱਧਰ।
ਹਾਂ
ਇਹ ਆ ਦੇਖੋ ਹੁਣ ਤੁਸੀਂ, ਲੈ ਵੀ ਇਹਦਾ ਤਾਂ ਨਾ ਜਿਹੜਾ ਹੈਗਾ ਨਾ ਦੂਜਾ ਸੂਆ, ਤੇ ਹੁਣ ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਹਾਜ਼ਰ ਆ। ਥਣ ਲੇਵਾ ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਆ ਦੇਖੋ ਪਿੱਛੋਂ ਕੱਲਾ ਕੱਲਾ ਥਣ ਮੋੜ ਲਾ ਬਈ। ਇਹ ਆ ਲਾ, ਇਹ ਆ ਦੇਖੋ ਹੁਣ ਤੁਸੀਂ, ਲਿਆ ਕਰਾਂ, ਚੱਲ ਵੀ ਚੱਲ ਕਰਾਂ।
ਅੰਦਰ ਜਾਣ ਨੂੰ ਕਾਹਲੀਆਂ ਹੋਈਆਂ ਖੜੀਆਂ।
ਰਮਨ, ਲੇਟ ਹੋ ਗਈ ਨਾ ਚਵਾਈ ਅੱਜ, ਤਾਂ ਕਰਕੇ ਥੋੜਾ ਜਿਹਾ ਉਹ ਆ।
ਹਾਂ ਠੀਕ ਹੈ ਗੱਲ। ਇਹ ਮਿੱਤਰੋ ਮੈਂ ਨਹੀਂ ਲੇਟ ਹੋਇਆ, ਪਰਮਿੰਦਰ ਲੇਟ ਹੋਇਆ, ਤੁਹਾਨੂੰ ਮੈਂ ਦੱਸ ਦਿੰਦਾ। ਜਿਵੇਂ ਆਹ ਆ ਗਈ ਜਿਹੜੀ
ਵਾ ਬਜਰੰਗੀ ਆ, ਤੂੰ ਖੋਲ ਦੇ, ਉਹ ਬੰਦ ਆ ਮੱਝ ਉਹਨੇ।
ਬਜਰੰਗੀ ਖੋਲ, ਇਹਦਾ ਸੂਆ ਪਰਮਿੰਦਰ?
ਇਹ ਵੀਰੇ ਚੌਥੇ ਸੂਏ ਮੱਝ ਆ।
ਚੌਥੇ ਸੂਏ,
ਮਾਲਕ ਨੇ ਤੀਜੇ ਕਿਹਾ, ਆਪਾਂ ਚੌਥੇ ਕਹਿਣੇ ਆ।
ਚੌਥੇ ਸੂਏ।
ਹਾਂ, ਇਹ ਸੂਈ ਨੂੰ ਹਜੇ ਹੋਏ ਆ ਦਸ ਦਿਨ, ਗਿਆਰਾਂ।
ਕਿੰਨੇ ਚਿਰ ਦੀ ਸੂਈ ਇਹ? ਕਿੰਨਾ ਦੁੱਧ ਹਾਜ਼ਰ ਆ ਹੁਣ?
ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਹਾਜ਼ਰ ਹਾਜ਼ਰ ਆ।
ਹਾਜ਼ਰ, Very good.
ਹਾਂ,
ਤੇ ਫਿਰ ਇਹ ਮੈਨੂੰ ਐ ਦੱਸ ਵੀ ਮਗਰ ਕੱਟਾ ਕੱਟੀ ਕੋਈ?
ਕੱਟਾ ਕੱਟਾ ਕੱਟਾ।
ਲੈ ਵੀ ਆਹ ਦੇਖ ਲਓ, ਦਸ ਗਿਆਰਾਂ ਦੀ ਦਸ ਗਿਆਰਾਂ ਦਿਨ ਹੋ ਗਏ ਸੂਈ ਨੂੰ ਤੇ ਪੰਦਰਾਂ ਕਿਲੋ ਦੁੱਧ ਹਾਜ਼ਰ ਆ। ਅੱਛਾ, ਇਹ ਵੱਡੀ ਮੱਝ ਆ ਗਈ।
ਵੱਡੀ ਮੱਝ ਆ ਪੂਰੀ, ਇਹ ਡਬਲ ਆ, ਉਹ ਨਹੀਂ।
ਲਿਆ ਵੀ ਲਿਆ ਕਰਾਂ, ਇਹਦਾ ਲੇਵਾ ਲੂਵਾ ਚੈੱਕ ਕਰ ਲਓ। ਇਹ ਆਹ ਦੇਖੋ, ਕੀ ਰੇਟ ਰਹੂ ਪਰਮਿੰਦਰ ਇਹਦਾ?
ਇਹਦਾ ਦੋ ਦਸ ਬਈ।
ਠੀਕ ਹੈ, ਇਹ ਲੈ ਵੀ ਚੈੱਕ ਕਰਿਓ ਕਰਾਂ, ਬਹੁਤ ਵੱਡੇ ਕੱਦ ਕਾਠ ਵਾਲੀ ਆ ਗਈ।
ਹਾਂਜੀ,
ਲੈ ਜਾ ਲੈ ਜਾ ਖਿੱਚ ਕੇ।
ਹਜੇ ਰਮਨ ਦਿਲ ਨਹੀਂ ਲਾਇਆ ਮੱਝ ਨੇ ਪੂਰਾ ਆ ਕੇ।
ਠੀਕ ਹੈ।
ਹਾਂ,
ਅੱਛਾ ਪਰਮਿੰਦਰ, ਜਿਹੜੀ ਤੇਰੀ ਆ ਮੱਝ ਦਾ ਸੂਆ ਦੱਸ ਪਹਿਲਾਂ ਮੈਨੂੰ।
ਇਹ ਵੀ ਚੌਥੇ ਲਾਲਾ, ਮਾਲਕ ਨੇ ਤੀਜੇ ਦੱਸਿਆ।
ਅੱਛਾ, ਤੇ ਕਿੰਨੇ ਸੂਈ ਸਾਈ,
ਹਾਂ, ਸੂਈ ਇਹ ਗਿਆਰਾਂ ਬਾਰਾਂ ਦਿਨਾਂ ਦੀ ਇਹ ਸੂਈ ਆ, ਪੰਦਰਾਂ ਕਿਲੋ ਇਹਦੇ ਥੱਲੇ ਆ।
ਕਿੰਨਾ ਦੁੱਧ ਹਾਜ਼ਰ ਆ? ਪੰਦਰਾਂ ਕਿਲੋ।
ਹਾਂ, ਕਿੰਨੇ ਦਿਨ ਮਰਜ਼ੀ ਚੋਈ ਜਾਵੇ, ਉਹ ਨਹੀਂ ਗੱਲ।
ਕੋਈ ਭਲਾ ਪੰਜ ਰੰਗ ਚੋਲੇ। ਕੀ ਰੇਟ ਰਹੂ ਇਹਦਾ ਫਿਰ?
ਇਹਦਾ ਵੀਰੇ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ।
ਇੱਕ ਪਚਾਨਵੇਂ।
ਹਾਂਜੀ ਹਾਂਜੀ, ਲਿੱਤੀ ਹੋਈ ਹੈ ਬਈ, ਲਿੱਤੀ ਹੋਈ ਆ।
ਠੀਕ ਆ, ਇਹ ਲੈਤੀ ਹੋਈ ਹੈ ਨਾ? ਠੀਕ ਆ, ਇਹਦਾ ਸੂਆ ਚੌਥਾ।
ਹਾਂ ਹਾਂ, ਚੌਥਾ।
ਲੈ ਵੀ ਇੱਧਰ ਲੈ ਕੇ ਚੱਲ ਕੇ ਰਾਂ। ਇਹ ਲੈ, ਹੂੰ, ਵੱਡੇ ਕੱਦ ਕਾਠ ਵਾਲੀ ਆ ਗਈ।
ਟਰੱਕ ਜਿੱਡੀ ਮੱਝ ਆ ਇਹ।
ਲੈ ਵੀ ਆ ਵੀ ਚੌਥਾ ਸੂਆ, ਪੰਦਰਾਂ ਕਿਲੋ ਦੁੱਧ ਹਾਜ਼ਰ ਆ ਤੇ ਥਣ ਲੇਵਾ ਮੈਂ ਤੁਹਾਨੂੰ ਦਿਖਾ, ਚੌਥਾ ਸੂਆ ਪੰਦਰਾਂ ਕਿਲੋ ਦੁੱਧ ਹਾਜ਼ਰ ਆ ਤੇ ਥਣ ਲੇਵਾ ਮੈਂ ਤੁਹਾਨੂੰ ਦਿਖਾ ਦੇਣਾ।
ਹਾਂ।
ਆ ਦੇਖੋ, ਐਨ ਫਿੱਟ ਲੇਵਾ ਪੂਰਾ। ਤੇ ਬਾਕੀ ਨਾ ਚਵਾਈ ਤਾਂ ਜਿਵੇਂ ਮਰਜ਼ੀ ਭਲਾ ਝੂੜ ਝੂੜ ਕੇ ਕਰ ਲਿਓ। ਲੈ ਚੱਲ ਕਰਾਂ। ਲੈ ਵੀ ਭਲਾ ਨਾ ਤੁਸੀਂ ਚਾਰ ਡੰਗ ਚਵਾਈ ਕਰ ਲਿਓ, ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਹਾਜ਼ਰ ਮਿਲੂ ਭਾਈ। ਠੀਕ ਹੈ, ਆ ਕਰਾਂ ਫਿਰ।
ਹੂੰ
ਨਹੀਂ ਆ ਵੀ ਤੇਰੀ ਨਾ ਵੱਡੀਆਂ ਮੱਝਾਂ ਚੋਂ ਆਉਂਦੀਆਂ ਮੱਝਾਂ ਇਹ ਦੋਨੇ ਤੇਰੀਆਂ।
ਨਹੀਂ, ਇੱਕ ਹਜੇ ਹੋਰ ਬ੍ਰਾਂਡ ਪੀਸ ਵਿਖਾਉਣੇ ਆ ਜਮਾਂ।
ਆਹਾ ਕਿਵੇਂ ਹੈ?
ਇਹ ਰਾਤ ਸੂਈ ਆ ਰਮਨ।
ਇਹ ਰਾਤ ਦੀ ਸੂਈ ਆ ਗਈ।
ਹਾਂ, ਰਾਤ ਦੀ ਸੂਈ ਆ।
ਕਿੰਨਵਾਂ ਸੂਆ?
ਇਹ ਦੂਜਾ ਸੂਆ ਰਮਨ।
ਦੂਜਾ ਸੂਆ।
ਹਾਂਜੀ ਹਾਂਜੀ, ਲਿਆਂਦੀ ਆ ਬਈ।
ਤੇ ਇਹ ਲਿਆਂਦੀ ਆ, ਤੇ ਦੂਜਾ ਸੂਆ ਸੂਈ ਹੈ, ਰਾਤ ਦੀ ਸੂਈ ਹੈ, ਮਗਰ ਕੱਟਾ ਕੱਟੀ।
ਹਾਂ, ਮਗਰ ਕੱਟਾ।
ਤੇ ਕਿੰਨਾ ਦੁੱਧ ਆ ਹੁਣ?
ਦੁੱਧ ਰਾਤ ਹੀ ਸੂਈ ਆ ਹਜੇ ਤਾਂ, ਮੰਨ ਕੇ ਬੌਲਾ ਮੰਨ ਕੇ ਮਾਲਕ ਨੇ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਦੱਸਿਆ ਇਹਦੇ ਥੱਲੇ।
ਕਿੰਨਾ ਦੁੱਧ ਪਾ ਦੂਗੀ ਪਹਿਲੇ ਸੂਏ?
ਹਾਂ,
ਤੇ ਹੁਣ ਫਿਰ ਆਪਾਂ ਕਿੰਨਾ ਕਹਿਣਾ
ਹੁਣ ਸਤਾਰਾਂ ਅਠਾਰਾਂ ਹੀ ਕਵਾਂਗੇ ਬਈ, ਆਪਾਂ ਨਹੀਂ ਵੀਹ ਕਹਿੰਦੇਗੇ।
ਤੇ ਰੇਟ ਫਿਰ?
ਰੇਟ ਦੋ ਪੱਚੀ।
ਦੋ ਪੱਚੀ।
ਹਾਂ,
ਲਿਆ ਵੀ ਕਰਾਂ। ਨਹੀਂ ਆ ਤੇਰੀ ਗੱਲ ਪੱਕੀ ਆ।
ਜਮਾ ਬ੍ਰਾਂਡ ਪੀਸ ਆ ਬਾਈ, ਜਮਾ ਨਵਾਈ ਨਹੀਂ ਤਾਂ ਤੈਨੂੰ ਉਹ ਦੇਖ ਕਿਸੇ ਪਾਸਿਓਂ।
ਲੈ ਵੀ ਆਹ ਤਾਜੀ ਸੂਈ ਆ, ਪਹਿਲੇ ਸੂਏ ਮਾਲਕਾਂ ਨੇ ਸਤਾਰਾਂ ਕਿਲੋ ਦੁੱਧ ਦੱਸਿਆ ਇਹਨੇ ਦਿੱਤਾ ਹੋਇਆ, ਪਰ ਹੁਣ ਜਿਹੜਾ ਨਾ ਲੇਵਾ ਲੂਆ ਭਾਈ ਇਹਦਾ ਪੂਰਾ ਚੰਗਾ ਆ ਗਿਆ। ਇਹ ਆ ਦੇਖੋ ਹੁਣ ਤੁਸੀਂ, ਇਹ ਲੈ ਚੱਲ ਲੈ ਚੱਲ ਲੈ ਚੱਲ। ਲੈ ਵੀ ਆਹ ਦੂਜਾ ਸੂਆ ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ ਹੈਗੀ, ਤਾਜੀ ਸੂਈ ਆ ਮਿੱਤਰੋ ਇਹ। ਠੀਕ ਆ, ਤੇ ਇਹਦੇ ਨਾਲ ਜਿਹੜੀ ਖੜੀ ਆ ਆਹ?
ਰਮਨ, ਇਹ ਮੱਝ ਆਪਾਂ ਲਈ ਆ, ਭਾਵੇਂ ਤਾਂ ਕੋਈ ਫੰਡਰ ਮੰਨ ਕੇ ਲੈ ਲੇ, ਭਾਵੇਂ ਕੋਈ ਬਣੀ ਮੰਨ ਕੇ ਲੈ ਲੇ, ਮਾਲਕਾਂ ਦੇ ਕਹਿਣ ਅਨੁਸਾਰ ਉਹ ਆਦੇ ਬਿਆਲੀ ਤਰਤਾਲੀ ਦਿਨਾਂ ਦੀ ਬਣੀ ਹੋਈ ਹੈ ਇਹ ਮੱਝ।
ਹਾਂ ਹਾਂ, ਬਿਆਲੀ ਤਰਤਾਲੀ ਦਿਨਾਂ ਦੀ ਬਣੀ ਹੋਈ ਹੈ।
ਹਾਂ, ਦੁੱਧ ਹੈ ਨਹੀਂਗਾ ਵੀਰੇ ਇਹਦਾ।
ਦੁੱਧ ਬਾਅਦ ਥੱਲੇ ਕੀ ਰੇਟ ਫਿਰ ਇਹਦਾ?
ਬੋਲਾ ਜਮਾ ਫੰਡਰਾਂ ਵਾਲਾ ਹੀ ਆ, ਜਮਾ ਚੁਹੱਤਰ ਹਜ਼ਾਰ ਰੁਪਏ ਦੀ ਦੇਣੀ ਆ।
ਹੂੰ, ਸੱਤਰ ਕਰ ਲਾ, ਪੂਰਾ ਕਰ ਲਾ ਫਿਰ, ਜਾਂ ਤਾਂ ਪਝੱਤਰ ਕਰ ਲਾ।
ਨਹੀਂ, ਜਿਹੜੀ ਜਾਇਜ਼ ਆ ਸਮਝ ਲੈ, ਦੇਣ ਵਾਲਾ ਕੰਮ ਹੀ ਆ, ਕੋਈ ਵਿੱਚੋਂ ਮਾਨ ਤਾਨ ਕਰ ਦਾਂਗੇ। ਜੇ ਤਾਂ ਰਹਿ ਗਈ ਅਗਲੇ ਦੀ ਤਾਂ ਤੁਹਾਨੂੰ ਵੀ ਪਤਾ ਅੱਜ ਦੀ ਦਿਹਾੜੀ ਜੇ ਗੱਭਣ ਹੁੰਦੀ ਤਾਂ ਨੱਬੇ ਪਚਾਨਵੇਂ ਹਜ਼ਾਰ ਦੀ ਸੀ, ਠੀਕ ਆ। ਅੱਜ ਹੁਣ ਇਹ ਗੱਭਣ ਨਹੀਂ ਗੀ, ਠੀਕ ਆ, ਚੈੱਕ 'ਚ ਨਹੀਂ ਆਉਂਦੀ ਗੀ, ਘਾਟਾ ਅਗਲੇ ਨੂੰ ਪਾਉਂਦੀ ਨਹੀਂ, ਘਾਟਾ ਅਗਲੇ ਨੂੰ ਪਾਉਂਦੀ ਨਹੀਂ, ਉਹਨੇ ਦੀ ਫੰਡਰਾਂ 'ਚ ਵਿਕ ਜੂਗੀ।
ਹੂੰ, ਠੀਕ ਹੈ। ਲਿਆ ਪਹਿਲਾਂ ਇੱਧਰ ਲਿਆ ਕਰਾਂ, ਇੱਧਰੋਂ ਲਾਈਟ ਪੈਂਦੀ ਹੈ, ਖੋਲ ਲਾ। ਇਹ ਲਿਆ ਕਰਾਂ ਇੱਧਰਲੇ ਪਾਸੇ ਲਿਆ। ਇਹ ਆਹ ਦੇਖੋ, ਲੈ ਵੀ ਇਹ ਇਹਦਾ ਰੇਟ ਜਿਹੜਾ ਹੈਗਾ ਮਿੱਤਰੋ ਚੁਹੱਤਰ ਹਜ਼ਾਰ ਰੁਪਈਆ ਹੈ। ਤੇ ਥਣਾ ਥੁਣਾ ਦੀ ਜੀ ਕਿਵੇਂ?
ਥਣਾ ਥੁਣਾ ਦੀ ਓਕੇ ਆ, ਉਹ ਆਪਣੀ ਗਰੰਟੀ ਆ।
ਠੀਕ ਹੈ।
ਹਾਂ
ਇਹ ਆਹ ਦੇਖ ਲਓ, ਲੈ ਵੀ ਆਹਾ ਨਾ ਪੰਤਾਲੀ ਦਿਨਾਂ ਦੀ ਬਣੀ ਹੋਈ ਚੁਹੱਤਰ ਹਜ਼ਾਰ ਰੁਪਈਏ ਦੇ ਵਿੱਚ। ਚੱਲ ਫਿਰ ਕਰਾਂ ਹੁਣ ਇੱਧਰ ਆ ਕਰਾਂ ਗਾਵਾਂ ਕੰਨੀ।
ਹਾਂ ਬਈ ਰਮਨ।
ਇਹ ਗਾਂ ਜਿਹੜੀ ਤੇਰੀ ਆ ਗਈ, ਇਸ ਗਾਂ ਦਾ ਕਿਵੇਂ ਆ ਹਿਸਾਬ ਕਿਤਾਬ?
ਹਾਂਜੀ ਹਾਂਜੀ ਬਈ ਰਮਨ, ਇਹ ਦੂਜਾ ਸੂਆ ਗਾਂ ਰਮਨ।
ਦੂਜਾ ਸੂਆ ਤੇ ਸੂਈ ਹੋਈ ਹੈ,
ਹਾਂਜੀ ਹਾਂਜੀ। ਨਹੀਂ ਨਹੀਂ, ਗੱਭਣ ਹੈ, ਪੰਦਰਾਂ ਸੋਲਾਂ ਦਿਨਾਂ ਦੀ ਕੱਚੀ ਹੈ ਰਮਨ।
ਪੰਦਰਾਂ ਸੋਲਾਂ ਦਿਨਾਂ ਦੀ ਕੱਚੀ ਹੈ। ਕਿੰਨੇ ਦੁੱਧ ਵਾਲੀ ਹੈ ਤੇਰੀ ਗਾਂ?
ਇਹਨੇ ਛੱਬੀ ਕਿਲੋ ਦੁੱਧ ਆਪਣੇ ਕੋਲੇ ਪਾਇਆ ਪਿਛਲੇ ਸੂਏ,
ਅੱਛਾ, ਪਿਛਲੇ ਸੂਏ ਆਪਣੇ ਕੋਲੇ ਇਹ ਘਰ ਦੀ ਆ ਗਈ।
ਘਰ ਦੀ ਵੈੜ ਹੈ ਇਹ।
ਅੱਛਾ, ਇਹ ਘਰ ਦੀ ਬੈਠ ਦਾ ਕੀ ਰੇਟ ਕਰਤਾ ਇਹਦਾ?
ਇਹਦਾ ਰੇਟ ਇੱਕ ਲੱਖ ਪੱਚੀ ਹਜ਼ਾਰ ਰੁਪਈਆ, ਟਾਟਾ ਬਾਟਾ ਇੱਕ ਵੀਹ ਦੀ ਦੇਣੀ ਆ।
ਟਾੜਾ ਬਟਾ ਲਿਆ ਵੀ ਚਲਾ ਕਰਾਂ ਇੱਧਰਲੇ ਪਾਸੇ। ਤੇ ਦੂਜਾ ਸੂਆ ਇਹ।
ਹਾਂ, ਦੂਜਾ ਸੂਆ।
ਲੈ ਵੀ ਮਿੱਤਰੋ, ਆਹ ਗਾਂ ਆ ਗਈ ਜਿਹੜੀ, ਚੈੱਕ ਕਰ ਲਓ। ਇਹ ਲੈ ਚੱਲ ਲੈ ਚੱਲ। ਲੈ ਵੀ ਆਹ ਗਾਂ ਨੇ ਦੂਜਾ ਸੂਆ ਸੂਣਾ ਹੈਗਾ। ਪਹਿਲੇ ਸੂਏ ਪੱਚੀ ਕਿਲੋ ਦੁੱਧ ਪਾਇਆ ਹੋਇਆ ਇਹਨੇ, ਹੁਣ ਇਹ ਪੰਦਰਾਂ ਦਿਨਾਂ ਦੀ ਕੱਚੀ ਹੈ। ਇਹ ਆਹ ਦੇਖ ਲਓ। ਲਿਆ ਵੀ ਮੋੜ ਕੇ ਰਾ ਸੋਹਣਿਆ, ਇਹ ਬੁਸ਼ਕਰਾ ਨਾ ਮਾਰ ਕੇ ਰਾ, ਲੰਮੀ ਲੈ ਜਾ ਇਧਰਲੇ ਪਾਸੇ। ਲੈ ਵੀ ਆਹਾ ਵਹਿੜ ਦਾ ਕੱਦ ਕਾਠ ਬਹੁਤ ਆ, ਪਹਿਲੇ ਸੂਏ ਪੱਚੀ ਲੀਟਰ ਦੁੱਧ। ਤੇ ਆ ਪਰਵਿੰਦਰ ਫਿਰ ਜਿਹੜੀ ਤੇਰੀ ਆਹਾ ਆ ਗਈ, ਇਹ ਆ ਬੈੜ ਦਾ ਸੂਆ
ਹਾਂਜੀ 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 ਹਾਂਜੀ। ਇਹ ਵੀ ਖੀਰੀ ਆ ਰਮਨ, ਦੰਦੋਂ।
ਤੇਰੇ ਘਰ ਦੀ ਹੈ?
ਨਹੀਂ ਲਈ ਆ ਵੀਰੇ ਇਹ।
ਅੱਛਾ, ਆ ਖੀਰੀ ਵਹਿੜ ਆ ਗਈ।
ਹਾਂਜੀ ਹਾਂਜੀ ਹਾਂਜੀ।
ਖੀਰੀ ਵਹਿੜ ਦਾ ਫਿਰ ਜੇ ਗੱਲ ਕਰੀਏ ਵੀ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਤਾਂ ਰਮਨ ਕੀ ਪਤਾ ਲੱਗਦਾ ਵੱਡੇ ਬਾਈ, ਉਹ ਚੰਗੇ ਸੀਮਨ ਦੀ ਚੰਗੀ ਉਹਦੀ ਦੱਸਦੀ ਆ। ਹਾਂ ਬਈ, ਮੈਨੂੰ ਕਿ ਵੀਹ ਤੋਂ ਬਾਹਰ ਪਾਊ ਪਾਊ ਇਹ।
ਕੀ ਰੇ ਕੀ ਰੇਟ ਰੇਟ ਕੀ ਰਹੂ ਇਹਦਾ?
ਇਹਦੇ ਇੱਕ ਤੀਹ ਆ ਰਮਨ, ਟਾਟਾ ਬਾਟਾ ਇੱਕ ਪੱਚੀ ਦੀ ਦੇ ਦਾਂਗੇ।
ਟਾੜਾ ਬਟਾ ਇੱਕ ਪੱਚੀ ਦੀ।
ਹਾਂ
ਲੈ ਵੀ ਮੈਂ ਤੁਹਾਨੂੰ ਇੱਕ ਗੱਲ ਸਮਝਾਉਣਾ ਵੀ ਹਨੇਰਾ ਤਾਂ ਜ਼ਰੂਰ ਆ ਸਾਨੂੰ, ਪਰ ਆਹ ਬੈੜ ਗੌਰ ਨਾਲ ਚੈੱਕ ਕਰ ਲਓ ਵੀ ਇਹਨੇ ਨਾ ਜਿਹੜਾ ਹੈਗਾ ਪਹਿਲੇ ਸੂਏ ਸੂਣਾ, ਖੀਰੀ ਵਹਿੜਾ, ਦਿਨ ਲੈ ਜੂ ਹਜੇ ਪੰਦਰਾਂ, ਹਨਾ।
ਹਾਂ ਰਮਨ ਰਾਮ
ਇਹ ਆ ਦੇਖੋ, ਆ ਦੇਖੋ ਥਾਂ ਲੇਵਾ ਚੈੱਕ ਕਰ ਲਓ, ਕੱਟ ਵਾਲਾ ਥਾਣ ਲੱਗਿਆ। ਲੈ ਵੀ ਆਹ ਖੀਰੀ ਵਹਿੜ ਆਉਂਦੀ ਹੈ। ਤੁਹਾਨੂੰ ਮੈਂ ਪਹਿਲਾਂ ਤੁਹਾਨੂੰ ਮੂੰਹ ਚੈੱਕ ਕਰਵਾ ਦਾਂ ਇਹਦਾ। ਇਹ ਲੈ ਚੱਲ ਇੱਧਰ।
ਇਹ ਲੈ ਚੱਲ, ਲੈ ਚੱਲ। ਲੈ ਵੀ ਆਹ ਚੈੱਕ ਕਰ ਲਓ ਹੁਣ ਲੇਵਾ, ਇਧਰੋਂ ਚਾਨਣ ਪੈਂਦਾ। ਲੈ ਵੀ ਪਹਿਲਾ ਸੂਆ ਖੀਰੀ ਵਹਿੜ, ਰੇਟ ਇੱਕ ਪੱਚੀ, ਬਾਕੀ ਮਾਣ ਤਾਣ ਕੋਈ ਗੱਲ ਨਹੀਂ, ਜਿਹੜੇ ਭਰਾ ਆਉਣਗੇ ਇੱਥੇ ਹਨਾ ਤੇ ਉਹਨਾਂ ਦਾ ਮੌਕੇ ਤੇ ਮਾਣ ਤਾਣ ਜ਼ਰੂਰ ਹੋਊ। ਬਾਕੀ ਜਿੰਨੇ ਦੀ ਤੁਹਾਨੂੰ ਲੱਗਦੀ ਹੈ ਕੇਰਾਂ ਜ਼ਰੂਰ ਰੇਟ ਲਾਇਓ। ਤੇ ਆਹ ਗਾਂ ਬਾਈ,
ਇਹ ਰਮਨ ਸੂਈ ਹੋਈ ਗਾਂ,
ਸੂਈ ਹੋਈ ਗਾਂ ਕਿੰਨੇ ਚਿਰ ਦੀ,
ਇਹਦੇ ਦਸਾਂ ਗਿਆਰਾਂ ਦਿਨਾਂ ਦੀ ਸੂਈ ਆ, ਪੱਚੀ ਛੱਬੀ ਕਿਲੋ ਦੁੱਧ ਹਾਜ਼ਰ ਇਹਦੇ ਥੱਲੇ।
ਕਿੰਨਾ ਦੁੱਧ ਹਾਜ਼ਰ ਹੁਣ?
ਹਾਂ, ਇਹ ਮਾਲਕ ਨੇ ਦੱਸਿਆ ਕਿ ਪਹਿਲੇ ਸੂਏ ਬੱਤੀ ਕਿਲੋ ਦੁੱਧ ਪਾਇਆ ਇਹਨੇ।
ਕਿੰਨਾ ਦੁੱਧ ਪਾ ਦੂ ਪਹਿਲੇ ਸੂਏ? ਤੇ ਕੀ ਰੇਟ ਦੀ ਗਾਂ ਹੈ?
ਹਾਂ, ਇਹਦਾ ਪੂਰਾ ਲੱਖ ਰੁਪਈਆ, ਲੱਖ ਰੁਪਈਆ।
ਲੱਖ ਰੁਪਈਆ। ਵੈਰੀ ਗੁੱਡ।
ਹਾਂ
ਲਿਆ ਵੀ ਕਰਾ, ਖੋਲ ਲਾ ਕਰਾ। ਲੈ ਵੀ ਇੱਧਰ ਹੀ ਲਿਆ ਕਰਾਂ, ਇਹ ਇੱਧਰ ਲਿਆ, ਮੈਂ ਪਹਿਲਾਂ ਮੂਹਰੋਂ ਦਿਖਾ ਦਾਂ। ਇਹ ਇਹ ਆ ਗਈ ਤੀਜਾ ਸੂਆ ਹੈ।
ਹਾਂਜੀ ਹਾਂਜੀ, ਦੂਜਾ ਦੂਜਾ ਰਮਨ, ਦੂਜਾ ਦੱਸਿਆ।
ਲੈ ਦੂਜਾ, ਠੀਕ ਹੈ, ਦੂਜਾ ਸੂਆ ਹੈ, ਠੀਕ ਹੈ।
ਹਾਂ,
ਇਹ ਇੱਧਰ ਦੇਖਿਓ ਹੁਣ। ਲੈ ਵੀ ਆਹ ਦਸ ਗਿਆਰਾਂ ਦੀ, ਦਸ ਗਿਆਰਾਂ ਦਿਨਾਂ ਦੀ ਸੂਈ ਆ ਇਹ,
ਸੀਲ ਠੰਡੀ ਬਹੁਤ ਆ ਰਮਨ, ਇੱਥੇ ਇੱਥੇ ਖੜ ਕੇ ਚੋਲਾ ਭਾਵੇਂ।
ਠੀਕ ਹੈ।
ਹਾਂ,
ਇਹਦੇ ਥੱਲੇ ਵੀਹ ਕਿਲੋ ਹੈ ਯਾਰ
ਪੱਚੀ ਕਿਲੋ ਰਮਨ ਹਾਜ਼ਰ।
ਹੁਣ, ਕਮਾਲ ਹੀ ਕਰਤੀ ਯਾਰ।
ਹਾਂ ਹਾਂ
ਲੈ ਵੀ ਪੱਚੀ ਕਿਲੋ ਦੁੱਧ ਹਾਜ਼ਰ ਹੈ ਇਹਦੇ ਥੱਲੇ।
ਹਾਂਜੀ,
ਤੇ ਆਹਾ ਬਹਿੜ ਤੇਰੀ ਬਈ, ਆ ਤਾਂ ਮੱਝ ਹੀ ਆ ਓਏ।
ਇਹ ਤਾਂ ਬਸ ਰਮਨ ਤੋਹਫਾ ਹੀ ਹੈ ਇੱਕ ਗਰਮੀਆਂ ਦਾ।
ਹਾਂ,
ਹਾਂ, ਬਹੁਤ ਚੰਗੀ ਆ, ਪਹਿਲੇ ਸੂਏ ਆ, ਦੋ ਦੰਦ ਦਾ ਮੂੰਹ।
ਰੇਟ ਫਿਰ
ਰੇਟ ਇਹਦਾ ਇੱਕ ਹੀ ਪਚਾਸੀ ਹਜ਼ਾਰ ਰੁਪਈਆ।
ਪਚਾਸੀ।
ਹੂੰ, ਦੁੱਧ ਤਾਂ ਰਮਨ ਇਹ ਸੋਲਾਂ ਸਤਾਰਾਂ ਕਿਲੋ ਪਾ ਦੂਗੀ ਪਹਿਲੇ ਸੂਏ।
ਦੁੱਧ ਕਿੰਨਾ ਕੁ ਪਾ ਦੂ ਪਹਿਲੇ ਸੂਏ? ਠੀਕ ਹੈ ਗੱਲ, ਠੀਕ ਹੈ।
ਹਾਂ, ਹੋ ਸਕਦਾ ਵੀਹ ਵੀ ਪਾ ਦੇ, ਹਜੇ ਦਿਨਾਂ ਦੀ ਦਸਾਂ ਬਾਰਾਂ ਦਿਨ ਕੱਚੀ ਹੈ ਇਹ।
ਲੈ ਵੀ ਆਹ ਗੱਲ ਪੱਕੀ ਹੈ ਬਾਈ ਦੀ। ਬਹਿੜ ਦਾ ਕੱਦ ਕਾਠ ਨੋਟ ਕਰ ਲਓ ਤੁਸੀਂ। ਲੈ ਚੱਲ ਇੱਧਰ ਨੇ। ਲੈ ਵੀ ਆਹ ਬਹਿੜ ਜਿਹੜੀ ਹੈਗੀ ਹੈ ਨਾ, ਇਹ ਵਹਿੜ ਪਚਾਸੀ ਹਜ਼ਾਰ ਰੁਪਏ ਦੀ ਮਿਲੂਗੀ ਤੁਹਾਨੂੰ। ਇਹ ਕਾਲੇ ਰੰਗ ਦੀ ਆਪ ਆ, ਉਧਰੋਂ ਹਨੇਰਾ ਹੋ ਗਿਆ। ਇਹ ਆਹ ਦੇਖੋ ਹੁਣ, ਲੈ ਚੱਲ ਕੇ। ਲੈ ਵੀ ਆਹਾ ਵਹਿੜ ਜਿਹੜੀ ਹੈਗੀ ਆ ਪਚਾਸੀ ਹਜ਼ਾਰ ਰੁਪਏ ਦੀ ਮਿਲੂਗੀ।
ਹੂੰ,
ਅੱਛਾ ਪਰਮਿੰਦਰ, ਨੰਬਰ ਕਿਹੜਾ ਚੱਲਦਾ?
ਨੰਬਰ ਛਿਆਨਵੇਂ ਚਾਰ ਉਣਹੱਤਰ ਪੱਚੀ ਜ਼ੀਰੋ ਛਿਆਹਠ।
ਠੀਕ ਹੈ, ਤੇ ਬਹੁਤ ਬਹੁਤ ਧੰਨਵਾਦ ਬਾਈ ਤੇਰੇ।
ਹਾਂਜੀ, ਤਾਂ ਤੇਰਾ ਵੀ ਬਾਈ ਬਹੁਤ ਬਹੁਤ, ਜਿਹਨੇ ਵੀਡੀਓ ਬਣਾਉਣ ਆਇਆ ਸਾਡੇ ਕੋਲੇ, ਟਾਈਮ ਕੱਢਿਆ ਤੂੰ ਇਸ ਵੇਲੇ।
ਬਹੁਤ
ਠੀਕ ਆ, ਹਾਂਜੀ
ਜੀ ਸਹੀ ਗੱਲ ਆ। ਲੈ ਵੀ ਬਹੁਤ ਦਿਨ ਹੋ ਗਏ, ਪਹਿਲਾਂ ਵਿਆਹ 'ਚ ਸੀਗੇ ਹਨਾ, ਵਿਆਹ ਦਾ ਕਰਕੇ ਲੇਟ ਹੋ ਗਏ ਬਾਈ ਕੋਲੇ ਆਉਣ ਕੰਨੀਓ।
ਹਾਂਜੀ।
ਤੇ ਬਾਕੀ ਨਾ ਜਿਹੜੇ ਭਰਾ ਤੇ ਕੋਈ ਵੀ ਨਾਗ ਪਸੰਦ ਆਉਂਦਾ ਇੱਥੇ ਆਇਓ, ਤਸੱਲੀ ਕਰਿਓ, ਤਸੱਲੀ ਕਰਕੇ ਲਿਜਾ ਸਕਦੇ।